ਅਕਾਲ ਮੂਰਤ ਹੈ ਵੀ ਅੰਗ ਹੈ। ਭਾਈ ਇਹ ਅੰਗ ਨੇ ਤੇਰੇ, ਹੋਰ ਅੰਗ ਹੋਰ ਕੁਝ ਨਹੀਂ ਹੁੰਦਾ। ਅਜੂਨੀ ਹੈ, ਇਹ ਵੀ ਅੰਗ ਹੈ। ਸੈਭੰ ਹੈ, ਇਹ ਵੀ ਅੰਗ ਹੈ।
ਨਿਰਾਕਾਰ।
ਨਿਰਾਕਾਰ ਹੈ। ਇਹ ਅੰਗ ਨੇ ਤੇਰੇ, ਹੋਰ ਕੁਝ ਨਹੀਂ ਹੈ। ਤੂੰ ਨਿਰਭੈ ਹੈ, ਭੈ ਨੂੰ ਕੱਢ ਦੇਣਾ। ਭੈ ਕਾਹੂ ਕੋ ਦੇਤ ਨਾ, ਨਾ ਭੈ ਮਾਨਤਾ,
ਨਿਰਭੈ ਮਨ ਤਾਣ।
ਨਾ ਕਿਸੇ ਦੀ ਭੈ ਮੰਨਦੇ ਆ, ਨਾ ਕਿਸੇ ਨੂੰ ਭੈ ਦਿੰਦੇ। ਹਾਂ,
ਬਿਰਲਾਚ ਬਿਹੰਡਨ।
ਬਿੜਲਾਸ਼, ਬਿੜਾਲਾਸ਼ ਕੌਣ ਹੈ? ਬਿੱਲਾ। ਬਿੜਾਲਾਸ਼ ਕੀ ਹੁੰਦਾ? ਵਿਸਾਘਾਤ ਹੁੰਦਾ। ਇਹ ਜਿਹੜਾ ਹੈ ਨਾ ਆਪਣੇ ਬਗਲਾ ਔਰ ਬਿੱਲਾ ਵਿਸ਼ਵਾਸਘਾਤ ਕਰਦੇ ਨੇ। ਅੱਖਾਂ ਮੀਚ ਕੇ ਬਹਿੰਦੇ ਨੇ, ਕੋਈ ਸ਼ਰਧਾ ਕਰਕੇ ਆ ਜਾਂਦਾ ਕੋਲ ਸਿੱਖ ਬਣ ਕੇ, ਉਹਨੂੰ ਖਾ ਜਾਂਦੇ ਨੇ। ਇਹ ਵਿਸ਼ਵਾਸਘਾਤ ਹੈ, ਅਸਲ ਦੇ ਵਿੱਚ ਵਿਸ਼ਵਾਸਘਾਤ ਹੈ। ਉਹਦਾ ਵਿਸ਼ਵਾਸ ਕਰ ਲੈਂਦੇ ਨੇ, ਭਗਤੀ ਕਰਦਾ, ਇਹ ਉਹਨੂੰ ਖਾ ਜਾਂਦੇ ਨੇ। ਇਹ ਵਿਸ਼ਵਾਸਘਾਤ ਹੋਇਆ ਨਾ, ਇਹ ਵਿਸ਼ਵਾਸਘਾਤੀ ਨੇ। ਬਿੱਲਾ ਜਾਂ ਚੁੱਪ ਕਰਕੇ ਅੱਖਾਂ ਮੀਚ ਕੇ ਬਹਿੰਦਾ, ਚੂਹਾ ਵਿਸ਼ਵਾਸ ਕਰ ਲੈਂਦਾ ਇਹ ਤਾਂ ਸੁੱਤਾ ਪਿਆ। ਉਹ ਆਪਣਾ ਜਦ ਦੌ ਆਉਂਦਾ ਚਪਟ ਕੇ ਆਪਣਾ ਖਾ ਲੈਂਦਾ। ਇਹ ਵੀ ਡੱਡੂ ਉਹਨੂੰ ਉਹ ਕਰਦਾ, ਬਗਲਾ ਕਰਦਾ। ਇਹ ਵਿਸ਼ਵਾਸਘਾਤ ਨੇ, ਉਹਦੇ ਤੇ ਹੀ ਕਰਦੇ ਨੇ ਘਾਤ ਜਿਹੜਾ ਇਹਨਾਂ ਤੇ ਵਿਸ਼ਵਾਸ ਕਰੇ, ਜਿਹੜਾ ਇਹਨਾਂ ਦੇ ਨੇੜੇ ਜਾਵੇ। ਹਾਂ,
ਬਿਰਲਾਚ ਬਿਹੰਡਨ ਬਿਹੰਡਣੀ।
ਬੈਂਡਣੀ ਇਹਦਾ ਕੀ ਹੈ? ਇਹਦੀ ਬੋਲਤੀ ਬੰਦ ਕਰ ਦਿੰਦੀ ਹੈ। ਇਹ ਤਾਂ ਇਹਦੇ ਸਾਹਮਣੇ ਬੋਲੇ ਨਹੀਂ ਸਕਦੇ ਵਿਚਾਰੇ। ਇਹ ਤਾਂ ਇਹਨਾਂ ਦਾ ਦਿਮਾਗ ਤਾਂ ਜਿਹੜਾ ਨਾ ਉੱਥੇ ਹੀ ਸੁੰਨੇ ਹੋ ਜਾਂਦਾ, ਦੇਖਦੀ ਸਾਰੇ ਸੁੰਨ ਹੋ ਜਾਂਦਾ।
ਚਛੁਰ ਦੰਡਣੀ।
ਚੱਛੁਰ, ਚੱਛੁਰ ਹੰਕਾਰੀ ਹੈ, ਅੱਖਾਂ ਦੀ ਘੂਰ ਨਾ ਬਣਾਉਣ ਵਾਲਾ ਉਹ ਜਿਨ੍ਹਾਂ ਨੇ ਕਥਾ ਕਹਾਣੀਆਂ ਬਣਾਈਆਂ ਨੇ ਜੀ, ਇਹਨੇ ਫਲਾਣੇ ਨੂੰ ਸਰਾਪ ਦਿੱਤਾ ਜੀ, ਐ ਹੋ ਗਿਆ, ਫਲਾਣੇ ਦਾ ਐ ਵਿਗੜ ਗਿਆ, ਇਹਦੇ ਮੂੰਹ ਤੋਂ ਨਿਕਲ ਗਿਆ ਤਾਂ ਜੀ। ਉਹ ਇੱਕ ਸਾਡੇ ਵੀ ਉੱਥੇ ਆਪਣੇ ਇਹਨਾਂ 'ਚ ਸੀ, ਆਖੇ ਜੀ ਇਹਦੀ ਕਾਲੀ ਜੀਭ ਹੈ, ਆਪਣੇ ਇਹਦੇ ਨਾਲ ਸੀ ਕਾਰ ਸੇਵਾ ਵਾਲੇ ਦੇ ਨਾਲ, ਯੂਪੀ 'ਚ ਰਹਿੰਦਾ ਜਿਹੜਾ ਆਪਣੇ ਹਰਬੰਸ ਸਿੰਘ ਦੇ ਨਾਲ,
ਹਰਬੰਸ ਸਿੰਘ।
ਉਹ ਕਹਿੰਦੇ ਕਾਲੀ ਜੀਭ ਹੈ ਉਹਦੀ। ਮੈਂ ਲਿਆਓ ਮੇਰੇ ਕੋਲ, ਲਿਆਓ, ਮੈਂ ਵੱਢ ਦਿੰਦਾ ਜੀਭ ਉਹਦੀ। ਤੁਸੀਂ ਡਰਾਉਂਦੇ ਹੋ, ਮੈਨੂੰ ਡਰਾਉਂਦੇ ਹੋ। ਇਹ ਤੁਸੀਂ ਡਰਾਓ ਲੋਕਾਂ ਨੂੰ ਜਾ ਕੇ, ਕਾਲੀ ਜੀਭ ਹੈ, ਜਾਓ ਉਹਨੂੰ ਕਹਿ ਦਿਓ ਮੇਰਾ ਵਿਗਾੜੇ ਕੀ ਵਿਗਾੜਦਾ, ਜੋ ਕਹਿ ਦਿਓ ਜਾ ਕੇ। ਮੇਰੇ ਤੋਂ ਤਾਂ ਡਰਦੇ ਸੀਗੇ ਸਾਰੇ। ਅਸੀਂ ਸੰਗਲ ਲਾ ਲੈਂਦੇ ਹੁੰਦੇ ਆ, ਇੱਕ ਛਿੱਤਰ ਨਹੀਂ ਚੱਲਦੇ ਹੁੰਦੇ ਤੇ ਇਹ ਜਿਹੇ ਹਾੜੇ ਕੱਢਣ ਲੱਗ ਜਾਂਦੇ, ਕਾਲੀ ਜੀਭ ਹੈ ਚਿੱਟੀ ਜੀਭ। ਉਹਨਾਂ ਨੇ ਜਾ ਕੇ ਉਹਨੂੰ ਦੱਸਤਾ, ਉਹ ਕਹਿੰਦੇ ਹਰਬੰਸ ਨੂੰ ਵੀ ਹੱਥ ਬੰਨ੍ਹਦੇ, ਮਾਰਾ ਤੁਹਾਡੇ ਨਾਲ ਨਹੀਂ ਅਸੀਂ ਗੱਲ ਕਰਦੇ, ਉਹ ਆਪੇ ਨਹੀਂ ਕਰਦੇ, ਛਿੱਤਰ ਜੋ ਸਾਡਾ ਤਕੜਾ, ਆਪੇ ਨਹੀਂ ਗੱਲ ਕਰਦੇ। ਸੁੱਖੇ ਦੇ ਵਿਰੁੱਧ ਸੀ ਨਾ, ਉਹ ਕਹਿੰਦਾ ਅਸੀਂ ਤਾਂ ਤਾਂ ਨਹੀਂ ਪੀਣ ਦਿੰਦੇ, ਇਹਨਾਂ ਨੇ ਕੰਮ ਨਹੀਂ ਕਰਨਾ। ਮੈਂ ਕਿਹਾ ਠੀਕ ਹੈ। ਕਹਿੰਦਾ ਸਾਡਾ ਨਹੀਂ ਕੰਮ ਚੱਲਦਾ, ਇਹਨਾਂ ਨੇ ਕੰਮ ਕਰਨਾ, ਪੀ ਕੇ ਪੈ ਜਾਣਗੇ। ਮੈਂ ਕਿਹਾ ਠੀਕ ਹੈ, ਤੁਸੀਂ ਆਪਣਾ, ਅਸੀਂ ਤਾਂ ਇੱਟਾਂ ਉੱਟਾਂ ਤੋੜਨ ਜਾਂਦੇ ਤੁਹਾਡੇ ਘਰ ਦੇ, ਅਸੀਂ ਤਾਂ ਸੇਵਕ ਹਾਂ। ਹੁਣ ਉਹਨੂੰ ਮੈਂ ਕਹਾਂ ਦੱਸੋ ਕੀ ਕਹਾਂ, ਮੈਂ ਤਾਂ ਮਜ਼ਦੂਰ ਗੁਰੂ ਘਰ ਦੇ, ਤੁਸੀਂ ਮਾਲਕ ਹੋ, ਤਾਂ ਦੱਸੋ ਹੁਣ ਮੂੰਹ ਬੰਦ ਕਰਤਾ, ਦੱਸੋ ਕੀ ਕਹੀਏ। ਹਰਬੰਸ ਸਿੰਘ ਨਹੀਂ ਇਹਨਾਂ 'ਚ ਸਾਰਿਆਂ 'ਚ ਵਧੀਆ ਆਦਮੀ ਦੋ ਤਿੰਨ ਨੇ, ਉਹ ਨਹੀਂ ਹੈਗਾ, ਉਹ ਸਭ ਜਾਣਦਾ, ਪਰ ਕੀ ਕਰੇ, ਬੰਦੇ ਚੰਗੇ ਕਿੱਥੋਂ ਲੈ ਕੇ ਆਵੇ, ਕਿੱਥੋਂ ਬੰਦੇ ਚੰਗੇ ਲੈ ਕੇ ਆਵੇ। ਗਿਆਨ ਤਾਂ ਉਹ ਕਹਿੰਦਾ ਹੁੰਦਾ ਖੜ ਕੇ, ਦੇਖੋ ਜੀ ਸਾਨੂੰ ਕੋਈ ਨਹੀਂ ਗਿਆਨ, ਅਸੀਂ ਤਾਂ ਸੇਵਾ ਹੀ ਜਾਣਦੇ ਹਾਂ, ਰੋੜੀ ਕੁੱਟਣ ਇੱਟਾਂ ਕੁੱਟਣ ਜਾਣਦੇ। ਸੀਸਗੰਜ ਉਹਨੂੰ ਖੜਾ ਕਰਦਾ ਜਾਂ ਲੈਂਟਰ ਪਾਇਆ ਇਹਨਾਂ ਨੇ ਜਗ੍ਹਾ ਲੈ ਕੇ, ਮੈਂ ਵੀ ਸੀ ਉੱਥੇ ਗਿਆ ਹੋਇਆ। ਉਹਨਾਂ ਨੇ ਵੀ ਦੇਖੋ ਅਸੀਂ ਗਿਆਨੀ ਤਾਂ ਹੁੰਦੇ ਨਹੀਂ, ਨਾ ਸਾਨੂੰ ਬਾਣੀ ਆਉਂਦੀ ਹੈ, ਨਾ ਅਸੀਂ ਪੜ੍ਹਦੇ ਹਾਂ, ਉਹ ਇਹਦਾ ਗੁਰੂ ਘਰ ਦੀ ਆਹ ਸੇਵਾ ਹੀ ਕਰਨ ਜਾਣਦੇ ਹਾਂ, ਰੋਟੀ ਕੁੱਟ ਲਈ, ਇੱਟਾਂ ਕੁੱਟ ਲਈਆਂ, ਆਹ ਸੇਵਾ ਹੈ ਗੁਰੂ। ਚਲੋ ਇਹਦੇ ਵਿੱਚੋਂ ਜੇ ਕੋਈ ਦੇ ਦੂ, ਜਿਹੜਾ ਕੋਈ ਦੇ ਦੂ, ਜਾਂ ਜਿਹੜਾ ਕਰੂਗਾ ਇਮਾਨਦਾਰੀ ਨਾਲ, ਜਿਹੜਾ ਕਰੂਗਾ ਨਿਸ਼ਚਿਤ ਹੋ ਕੇ ਸੇਵਾ, ਉਹਨੂੰ ਕੋਈ ਮਿਲ ਜੂ। ਉਹਨਾਂ ਨੂੰ ਵੀ ਕਹਿ ਦਿੰਦਾ ਉਹਨਾਂ ਨੂੰ ਵੀ ਜਿਹੜਾ ਤਾਂ ਨਿਸ਼ਚਿਤ ਹੋ ਕੇ ਸੇਵਾ ਕਰੂ, ਸੇਵਾ ਮੰਨ ਕੇ ਸੇਵਾ ਕਰੂ, ਉਹ ਕੁਛ ਲੈ ਜੂ, ਨਹੀਂ ਮਿਲਣਾ ਮੁਲਣਾ ਕੁਛ ਨਹੀਂ ਹੈ ਚੋਂ ਵੀ। ਹੋਰ ਕੀ ਕਹੇ, ਹੋਰ ਕੀ ਕਹੇ। ਆਹ ਗਿਆਨ ਵਾਲੀ ਗੱਲ ਨਹੀਂ ਹੈ ਉਹਨਾਂ ਕੋਲ, ਉਹ ਆਪ ਹੀ ਮੰਨਦੇ ਨੇ ਵੀ ਇਹ ਸਾਡੇ ਕੋਲ।
ਚਛੁਰ ਦੰਡਣੀ।
ਚੱਚੋ ਡੰਡਣੀ ਦੰਡਣੀ
ਤੇਜ ਪ੍ਰਚੰਡਣੀ।
ਤੇਜ਼ ਪ੍ਰਚੰਡਣੀ ਕਿਉਂ ਹੈ ਦੰਡਣੀ?
ਆਦ ਬ੍ਰਿਤੇ।
ਅਸਲ 'ਚ ਤੇਜ਼ ਪ੍ਰਚੰਡ, ਉਹ ਆਪਣੇ ਤੇਜ਼ ਨਾਲ ਉਹਨੂੰ ਚੁੱਪ ਕਰਾ ਦਿੰਦੀ ਹੈ, ਗੱਲ ਨਾਲੇ ਚੁੱਪ ਕਰ ਜਾਂਦਾ ਉਹ।
ਤੇਜ ਪ੍ਰਚੰਡਣੀ ਆਦ ਬ੍ਰਿਤੇ।
ਤੇਜ਼ ਪ੍ਰਚੰਡਣੀ ਆਦ ਬ੍ਰਿਤੇ ਭੈ ਕਾਹੂ ਕੋ ਦੇਤ ਨਾ ਭੈ ਮਾਨ ਤਾਣ। ਉਹਨਾਂ ਨੂੰ ਕਿਹਾ ਹੋਇਆ ਨੌਵੇਂ ਪਾਤਸ਼ਾਹ ਦਾ, ਕਹਿੰਦਾ ਅਸੀਂ ਭੈ ਨਹੀਂ ਮੰਨਦੇ ਹੁੰਦੇ, ਤੁਸੀਂ ਅੱਖਾਂ ਨਾਲ ਦਿਖਾਓ ਸਾਨੂੰ, ਅਸੀਂ ਨਹੀਂ ਭੈ ਮੰਨਦੇ। ਕਿਉਂ ਭੈ ਅਸੀਂ ਦਿੰਦੇ ਵੀ ਨਹੀਂ ਕਿਸੇ ਨੂੰ, ਇਹ ਰਾਹ ਚੰਗਾ ਨਹੀਂ ਹੈ ਭੈ ਦੇਣ ਦਾ, ਇਹ ਹੰਕਾਰ ਦਾ ਪ੍ਰਤੀਕ। ਅਸੀਂ ਆਪਣੇ ਹੁਕਮ ਚਲਾਉਣਾ ਕਿਸੇ ਨੂੰ ਭੈ ਦੇ ਕੇ, ਅਸੀਂ ਤਾਂ ਪਰਮੇਸ਼ਰ ਦੇ ਹੁਕਮ ਚੱਲਣਾ। ਹਾਂ, ਦੂਜਿਆਂ ਨੂੰ ਵੀ ਕਹਿਣਾ ਵੀ ਸੁੱਖ ਹੈ ਭਾਈ ਹੁਕਮ ਦੇ ਵਿੱਚ ਚੱਲਣ 'ਚ, ਹੁਕਮ ਚੱਲੋਗੇ ਸੁੱਖ ਹੈ, ਜਿਹਨੇ ਚੱਲਣਾ ਉਹਨੂੰ ਸੁੱਖ ਮਿਲ ਜੂ, ਨਹੀਂ ਚੱਲੂਗਾ ਦੁਖੀ ਰਹੂਗਾ। ਅਸੀਂ ਆਪਣੇ ਭਾਣੇ ਨਹੀਂ ਚਲਾਉਣਾ ਕਿਸੇ ਨੂੰ, ਨਾ ਅਸੀਂ ਆਪਣੇ ਭਾਣੇ ਤਾਂ ਆਪੇ ਨਹੀਂ ਚੱਲਣਾ।
ਸੁਰ ਨਰ ਪ੍ਰਤਿਪਾਰਨ ਪਤਿਤ ਉਧਾਰਨ ਦੁਸ਼ਟ ਨਿਵਾਰਨ ਦੋਖ ਹਰੇ।
ਸੁਰ ਨਰ ਪ੍ਰਤੀਪਾਲ, ਚਾਹੇ ਨਰ ਨੇ, ਆਮ ਨੇ, ਦੇਵਤੇ ਨੇ, ਚਾਹੇ ਸੁਰ ਨੇ।
ਪ੍ਰਤਿਪਾਰਨ।
ਸੁਰ ਕਦੋਂ ਹੋ ਜਾਂਦਾ? ਜਦੋਂ ਕਿਸੇ ਸੱਚੇ ਮਾਰਗ ਤੇ ਚੱਲ ਪੈਂਦਾ ਨਾ, ਕਿਸੇ ਕੋ ਬੈਠਣ ਉੱਠਣ ਲੱਗ ਜਾਂਦਾ ਕੋਈ, ਜਿਵੇਂ ਜਿਨ ਮਾਨਸ ਤੇ ਦੇਵਤੇ ਕੀਏ, ਪਹਿਲਾਂ ਤਾਂ ਮਾਨਸ ਹੈ ਨਾ, ਨਰੇ ਹੈ ਨਾ। ਜੇ ਤਾਂ ਨਿਊਟਰਲ ਗੇਅਰ 'ਚ ਆਪਣਾ ਬਸ ਭਾਈ ਨਿਆਣੇ ਪਾਲ ਲੈਣੇ, ਖਾਣਾ ਹੋ ਹੱਥ ਬੰਨ ਦਿੰਦਾ। ਜੇ ਸੁਰ ਹੈ ਥੋੜਾ ਜਿਹਾ, ਉਹ ਸੁਰ 'ਚ ਸੁਰ ਮਿਲਾਉਂਦਾ, ਥੋੜਾ ਜਿਹਾ ਆਪਣੇ ਆਪ ਨੂੰ ਢਾਲਦਾ ਹੁਕਮ 'ਚ ਚੱਲਣ ਤੇ, ਹੁਕਮ ਅਨੁਸਾਰ ਆਪਣੇ ਸੁਭਾਅ ਨੂੰ ਢਾਲਦਾ ਵੀ ਭਾਈ ਜੋ ਹੁਣ ਪਰਮਾਤਮਾ ਨੇ ਕਰਤਾ, ਚਲੋ ਕੰਮ ਕਰਨਾ ਤਾਂ ਆਪਣਾ ਹੈਗਾ, ਬਾਕੀ ਘਾਟਾ ਵਾਧਾ ਉਹਦੇ ਹੱਥ। ਇੰਨਾ ਕੁ ਵੀ ਜਿਹੜੀ ਗੱਲ ਕਹਿੰਦਾ ਉਹ ਵੀ ਸੁਰ ਹੈ,
ਸੁਰ ਨਰ ਪ੍ਰਤਿਪਾਰਨ
ਇੰਨੀ ਗੱਲ ਵੀ ਜਿਹੜਾ ਮੰਨਦਾ ਉਹ ਵੀ ਸੁਰ ਹੈ। ਉਹਨੂੰ ਇਹ ਹੁੰਦਾ ਜੇ ਕੋਈ ਕੰਮ ਵਿਗੜ ਜਾਂਦਾ, ਉਹ ਕਹਿੰਦਾ ਭਾਈ ਹੁਣ ਵਿਗੜ ਗਿਆ ਕੀ ਕਰੀਏ, ਆਪਾਂ ਨੇ ਤਾਂ ਵਿਗਾੜਿਆ ਨਹੀਂ, ਪਰਮੇਸ਼ਰ ਦੀ ਰਜ਼ਾ ਸੀ ਵਿਗੜ ਗਿਆ ਉਹਦੀ, ਕੱਲ੍ਹ ਨੂੰ ਸਿਮਰ ਜੂ ਕੋਈ ਹੋਰ ਸਮਾਰ ਦੂਗਾ। ਕੋਈ ਸਿਮਰ ਜਾਂਦਾ, ਕੋਈ ਵਿਗੜ ਜਾਂਦਾ, ਕੋਈ ਨਹੀਂ, ਇਹਦਾ ਬਹੁਤਾ ਨਹੀਂ ਕਰਨਾ ਚਾਹੀਦਾ, ਆਪਣੇ ਬਸ ਨਾ ਸਮਾਰਨਾ ਨਾ ਵਿਗਾੜਨਾ, ਉਹਦੇ ਤੇ ਬੋਝ ਘੱਟ ਪੈਂਦਾ। ਜਿਹੜਾ ਆਪਣੀ ਕਲਾਕਾਰੀ ਦੇਖੀ ਜਾਵੇ ਮੇਰੇ ਤੋਂ ਆਹ ਗਲਤੀ ਹੋ ਗਈ, ਉਹ ਹੋ ਗਈ, ਉਹ ਤੇ ਗਲਤੀਆਂ ਸਮਝ ਜ਼ਿਆਦਾ ਹੁੰਦੀਆਂ ਨੇ, ਬੁੱਧੀ ਉਧਰ ਜ਼ਿਆਦਾ ਖਰਚ ਕਰੀ ਜਾਂਦਾ।
ਪਤਿਤ ਉਧਾਰਨੀ
ਸੁਰ ਨਰ ਪਤਿਪਾਲਣ, ਪ੍ਰਤਪਾਲ ਕਰਦੀ ਹੈ ਸਾਰਿਆਂ ਦੀ।
ਪ੍ਰਤਿਪਾਰਨੀ ਪਤਿਤ ਉਧਾਰਨੀ
ਉਹਨਾਂ ਦਾ ਜਿਹੜਾ ਨੀਚਤਾ ਉਹਨਾਂ ਦੇ ਵਿੱਚ ਕਮੀ ਹੈ, ਪਤਿਤਪਣ ਹੈ, ਮਲੀਨਤਾ ਹੈ, ਉਹ ਦੂਰ ਕਰ ਰਹੀ ਹੈ ਸਾਰਿਆਂ ਦੀ। ਅੰਤਰਾਤਮਾ ਦੀ ਆਵਾਜ਼ ਹੈ ਨਾ, ਅੰਤਰਾਤਮਾ ਉਹਨਾਂ ਦੇ ਅੰਦਰੋਂ ਬੋਲ ਕੇ, ਅੰਦਰੋਂ ਬੋਲ ਕੇ ਮਤ ਦੇ ਰਹੀ ਹੈ ਵੀ ਆਹ ਕੰਮ ਨਾ ਕਰੋ, ਆਹ ਕਰੋ। ਪਤਿਤ ਉਦਾਹਰਣ,
ਦੁਸ਼ਟ ਦੁਸ਼ਟ ਨਿਵਾਰਨੀ ਦੋਖ ਹਰੇ।
ਜਿਹੜੀ ਦੁਸ਼ਟਤਾ ਉਹਨਾਂ ਦੀ ਦੁਸ਼ਟਤਾ ਉਹ ਤੋਂ ਖਹਿੜਾ ਛਡਾ ਰਹੀ ਹੈ, ਨਿਵਾਰਨ ਕਰ ਰਹੀ ਹੈ।
ਦੋਖ ਹਰੇ ਦੋਖ ਹਰੇ।
ਦੋਖ ਦੁੱਖ ਦੋਖ ਨੇ ਜਿਹੜੇ, ਦੋਖ ਨੇ ਕਮੀਆਂ, ਕਮੀਆਂ ਕਰਕੇ ਦੁੱਖ ਨੇ, ਉਹਨਾਂ ਦੀਆਂ ਕਮੀਆਂ ਦੂਰ ਕਰ ਰਹੀ ਹੈ।
ਜੈ ਜੈ ਹੋਸੀ ਮਹਿਖਾਸੁਰ ਮਰਦਨ ਬਿਸਬ ਬਿੰਧੁੰਸਨ ਸ੍ਰਿਸ਼ਟੀ ਕਰੇ।
ਆ ਲੈ, ਇਸ ਕਰਕੇ ਵੀ ਤੇਰੀ ਜੈ ਜੈਕਾਰ ਹੈ ਕਿ ਵਿਸ਼ਵ ਦਾ ਵਿਨਾਸ਼ ਵੀ, ਸਾਰਾ ਨਾਸ਼ ਵੀ ਕਰ ਦਿੰਦੀ ਹੈ ਤੂੰ ਇੱਕ ਮਿੰਟ ਚ।
ਪ੍ਰਤਪਾਲ ਵੀ ਕਰਦੀ ਹੈ, ਨਾਸ ਵੀ ਕਰਦੀ।
ਹਾਂ, ਨਾਸ਼ ਵੀ ਕਰ ਦਿੰਦੀ ਹੈ ਜਾਂ ਚਾਹੁੰਦੀ ਹੈ।
ਬਿਸਬ ਬਿੰਧੁੰਸਨੀ ਸ੍ਰਿਸ਼ਟੀ ਕਰੇ।
ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੇ ਹੋਰ। ਦ੍ਰਿਸ਼ਟੀ ਸ੍ਰਿਸ਼ਟੀ ਦੇ ਹਰਨ ਕਰਨ ਦਾ ਔਰ ਸ੍ਰਿਸ਼ਟੀ ਨੂੰ ਪੈਦਾ ਕਰਨ ਦਾ ਇੱਕ ਅੱਖ ਦੇ ਝਮਕੇ ਚ ਹੈ ਤੇਰਾ ਕੰਮ। ਹਰਨ ਭਰਨ ਜਾ ਕਾ ਨੇਤਰ ਫੋਰ,
ਨੇਤਰ ਫੋਰ।
ਸੁਖਮਨੀ ਸਾਹਿਬ ਚ ਉਹੀ ਗੱਲ ਲਿਖੀ ਆ। ਹਾਂ, ਇਸ ਕਰਕੇ ਵੀ ਤੇਰੀ ਜੈ ਜੈਕਾਰ ਹੈ। ਭਗਤ ਕਹਿੰਦੇ ਨੇ ਹਰਨ ਭਰਨ ਤੇਰਾ ਨੇਤਰ ਫੋਰ, ਇੱਕ ਅੱਖ ਦੇ ਝਮਕੇ ਨਾਲ ਸ੍ਰਿਸ਼ਟੀ ਪੈਦਾ ਕਰਨ ਦੀ, ਅੱਖ ਦੇ ਝਮਕੇ ਨਾਲ ਨਾਸ ਕਰ ਦਿੰਦੀ।
ਤੇ ਜੈ ਜੈਕਾਰ ਨਾ ਕਰਨ, ਹੋਰ ਕੀ ਕਰਨ? ਹੋਰ ਕਿਹਦੀ ਕਰਨ ਜੈ ਜੈਕਾਰ? ਕੌਣ ਬਚੇ ਜੈ ਜੈਕਾਰ ਕਰਨ ਨੂੰ ਹੋਰ?